ਸੋ ਕਹੋ ਟਲ ਗੁਰ ਸੇਵੀਆ ਅਹਨ ਇਸ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਇ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹੋ ਕੋਰਸਾ ਹੋ ਛੱਟੀ ਐ ਤੁਦ ਡਿਠੇ ਸੱਚੇ ਪਾਤੇ ਸਾ ਮਾਲ ਜਨਮ ਜਨਮ ਦੀ ਕੱਟੀ ਐ ਸਜਣ ਸੱਚੇ ਪਾਤੇ ਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆਂ ਸੋਹੀਐ ਸਬਨਾ ਦਾ ਵੇਸਾ ਸਜਣ ਸੱਚਾ ਪਾਤਿਸਾਹ ਸਿਰ ਸਾਹ ਦਾ ਜਿਸ ਪਾਸ ਬਹਿਠਿਆਂ ਸੋਹੀਐ ਸਬਨਾ ਦਾ ਵੇਸਾ ਹੋ ਸਤ ਨਾਮ ਸ੍ਰੀ ਵਾਹਿਗੁਰੂ ਸ ਸਹਬ ਜੀ ਜੋ ਜਾਨ ਪਾਓ ਭਗਤ ਕਾਛ ਜਨ ਤਾਕਉ ਅਚਰਜ ਕਾਹੋ ਜਿਉ ਜਲ ਜਲ ਮਹਿਪੈਸ ਨਾਨਕ ਸੈ ਤੇਉ ਟੋਰ ਮਿਲਿਓ ਜੁਲਾਹੋ ਜੋ ਜਾਨ ਪਾਉ ਭਗਤ ਕਾਛ ਜਾਨੈ काऊ अचरज जो का ज्यो जल जल महपैस नानिक स्यों ठोर मिले जुलाहो ਹਰਕੇ ਲੋਗਾ ਮੈਂ ਤਉ ਮਤ ਕਾ ਪੂਰਾ ਜਾਤਾਨ ਕਾਸੀ ਤਜੇ ਕਬੀਰਾ ਰਮਈਏ ਕਾਹਨੇ ਹੋਰਾ ਰਹਾਉ ਕਹਤ ਕਬੀਰ ਸੋ ਨਾ ਹੋਰੇ ਲੋਈ ਪਰਮਨਾ ਪੂਲੋਹ ਕਾਸੀ ਕਿਆ ਊਖਰ ਮਗਹਰ ਰਾਮੁਰਦੈ ਜਾਉ ਹੋਏ ਕਹਤ ਕਬੀਰ ਸੁਨੋ ਹੋਰੇ ਲੋਏ ਪਰਮਨਾ ਪੂਲਾ ਹੋ ਕੋਈ ਕਿਆ ਕਾਸੇ ਕਿਆ ਊਖਰ ਮਗ ਹਰ ਰਾਮ ਰਿਦਾ ਜਾ ਹੋਈ ਹਾਏ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੋ ਜਨ ਪਾਉ ਭਗਤ ਕਾਛ ਜਾਨੈ ਤਾ ਕਉ ਅਚਰਜ ਕਾਹੋ ਜਿਉ ਜਲ ਜਲ ਮਹਿ ਪੈਸ ਨਾਨਕ ਸੈ ਤੇਉ ਟੁਰ ਮਿਲੇਉ ਜੁਲਾਹੋ ਰਾਗ ਤਨਾਸਰੀ ਬਾਣੀ ਭਗਤ ਕਬੀਰ ਜੀ ਕੀ